CM Bhagwant Mann Sukhbir Singh Badal ਦਾ ਖਹਿੜਾ ਨਹੀਂ ਛੱਡਦੇ ਐ ਪ੍ਰਤੀਤ ਹੋ ਰਿਹਾ। ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਤੰਜ ਕੱਸੇ ਜਾ ਰਹੇ ਨੇ। ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਹੋਰ ਕੋਈ ਦਿਖਦਾ ਨਹੀਂ, ਕੱਲਾ ਸੁਖਬੀਰ ਸਿੰਘ ਬਾਦਲ ਦਿਖ ਜਾਂਦਾ ਹੈ, ਉਵੇਂ ਹੀ ਹੁੰਦਾ ਪ੍ਰਤੀਤ ਹੋ ਰਿਹਾ। ਖੈਰ, ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਘੇਰ ਲਿਆ ਗਿਆ, ਦੁਬਾਰਾ ਉਹਨਾਂ ਤੇ ਟਿੱਪਣੀ ਕੀਤੀ ਗਈ, ਪਰ ਐਤਕੀ ਕਿੱਕਲੀ ਗਾ ਕੇ ਸੁਣਾਈ ਗਈ ਹੈ। ਹਾਲਾਂਕਿ ਹੁਣ ਤੱਕ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਇਹ ਸਾਰਿਆਂ ਨੇ ਸੁਣਿਆ ਹੋਣਾ, ਬਚਪਨ ਦੇ ਵਿੱਚ ਹੱਥਾਂ ਨੂੰ ਫੜ ਕੇ ਤੇ ਦੁਆਲੇ ਘੁੰਮਦਿਆਂ ਹੋਇਆਂ ਇਹ ਗੀਤ ਗਾਇਆ ਵੀ ਹੋਣਾ, ਪਰ CM ਭਗਵੰਤ ਮਾਨ ਨੇ ਇੱਕ ਨਵੀਂ ਕਿੱਕਲੀ ਕੱਢ ਦਿੱਤੀ ਹੈ। ਕਹਿੰਦੇ ਕਿੱਕਲੀ 2 ਉਹਨਾਂ ਨੇ ਨਵਾਂ ਗੀਤ ਕੱਢ ਦਿੱਤਾ, ਜਿਹਨੂੰ ਹੁਣ CM ਭਗਵੰਤ ਮਾਨ ਨੇ ਗਾ ਕੇ ਵੀ ਸੁਣਾਇਆ। ਔਰ ਇਸ ਵਾਰ ਕਿੱਕਲੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਨਾਲ ਪਾਉਂਦੇ ਨਜ਼ਰ ਆਏ ਨੇ CM ਭਗਵੰਤ ਮਾਨ, ਜਾਂ ਕਹਿ ਦਈਏ ਕਿ ਸੁਖਬੀਰ ਸਿੰਘ ਬਾਦਲ ਦੀ ਕਿੱਕਲੀ ਪਾਉਂਦੇ ਸੁਣਾਈ ਦਿੱਤੇ ਨੇ CM ਭਗਵੰਤ ਮਾਨ। ਇਹੋ ਜਿਹਾ ਮਾਹੌਲ ਬਣਾ ਦਿੱਤਾ ਗਿਆ ਕਿ ਲੋਕ ਹੱਸ-ਹੱਸ ਦੂਹਰੇ ਹੋ ਗਏ। CM ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹੋ ਜਿਹਾ ਤਵਾ ਕੱਸਿਆ, ਇਹੋ ਜਿਹਾ ਤੰਜ ਕੱਸਿਆ ਕਿ ਲੋਕ ਆਪਣਾ ਹਾਸਾ ਨਹੀਂ ਰੋਕ ਸਕੇ। ਇਸ ਤੋਂ ਪਹਿਲਾਂ ਵਿਵਾਦ ਖੜਾ ਹੋ ਗਿਆ ਸੀ ਜਦ ਹਰਸਿਮਰਤ ਕੌਰ ਬਾਦਲ ਦੇ ਬਾਰੇ 'ਚ ਰੀਸ ਕਰਦੇ ਉਹਨਾਂ ਦੀ ਸੁਣਾਈ ਦਿੱਤੇ ਸੀਗੇ CM ਭਗਵੰਤ ਮਾਨ। ਜਦੋਂ ਹਰਸਿਮਰਤ ਕੌਰ ਬਾਦਲ ਦੀ ਰੀਸ ਕੀਤੀ ਸੀ ਉਦੋਂ ਵੀ ਲੋਕ ਆਪਣਾ ਹਾਸਾ ਨਹੀਂ ਰੋਕ ਸਕੇ, ਪਰ ਹੁਣ ਜਦੋਂ CM ਭਗਵੰਤ ਮਾਨ ਨੇ ਕਿੱਕਲੀ 2 ਰਿਲੀਜ਼ ਕਰ ਦਿੱਤਾ ਸੁਖਬੀਰ ਸਿੰਘ ਬਾਦਲ ਵਾਲਾ, ਉਦੋਂ ਵੀ ਲੋਕ ਆਪਣਾ ਹਾਸਾ ਰੋਕ ਨਹੀਂ ਸਕੇ। ਆਖਰਕਾਰ ਇਹੋ ਜਿਹਾ ਕੀ ਹੈ ਇਸ ਗੀਤ ਦੇ ਵਿੱਚ, ਸੁਖਬੀਰ ਸਿੰਘ ਬਾਦਲ ਦੇ ਬਾਰੇ ਚ ਕੀ ਕਹਿ ਗਏ ਇਸ ਕਿੱਕਲੀ ਦੇ ਵਿੱਚ, ਆਓ ਸੁਣਦੇ ਹਾਂ।
ਕਿੱਕਲੀ ਮੈਂ ਨਾ ਅੱਜ ਲਿਖੂੰਗਾ, ਅੱਜ ਬਠਿੰਡੇ ਜਾਣਾ, ਹੁਣ ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ, ਦਿਮਾਗ 'ਚ ਖਿਆਲ ਤਾਂ ਆ ਗਿਆ ਤੇ ਲਿਖੂੰਗਾ ਕਿੱਕਲੀ 2, ਠੀਕ ਹੈ ਨਾ? ਉਹਦਾ ਇੰਨਾ ਕੁ ਮੈਂ ਸੁਣਾ ਦਿੰਦਾ ਕਿ ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਬੀਰ ਦੀ। ਇਦੋਂ ਅੱਗੇ ਲਿਖੂੰਗਾ, ਬਸ ਕੱਲ੍ਹ ਨੂੰ ਸੁਣਾ ਦੂੰਗਾ। ਬਹੁਤ ਬਹੁਤ ਧੰਨਵਾਦ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
Subscribe to One India channel and never miss an update.